ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਰ ਜੀ, ਕਾਫੀ ਦਿਨ ਹੋ ਗਏ ਆ, ਆਪਣਾ ਨਾ ਟਾਈਮ ਨਹੀਂ ਸੀ ਲੱਗਾ ਵੀਡੀਓ ਬਣਾਉਣ ਦਾ। ਤੇ ਅੱਜ ਨਾ ਆਪਾਂ ਲੱਗੇ ਹਾਂ ਆਪਣੇ 911 ਨੂੰ ਮਸਾਲਾ ਦੇਣ। ਤੇ ਮੈਂ ਕਿਹਾ ਚਲੋ ਨਾਲ ਦੀ ਨਾਲ ਇੱਕ ਵੀਡੀਓ ਕਲਿੱਪ ਵੀ ਬਣਾ ਲੈਂਦੇ ਆਂ। ਤੇ ਮੈਂ ਤੇ ਮੇਰੇ ਫਾਦਰ ਸਾਹਿਬ, ਅਸੀਂ ਦੋਵੇਂ ਜਣੇ ਡਏ ਹਾਂ 911 ਨੂੰ ਮਸਾਲਾ ਦੇਣ। 911 ਨਾ ਥੋੜ੍ਹੀ ਜਿਹੀ ਮਸਾਲਾ ਲੈਣ ਤੋਂ ਆਨਾਕਾਨੀ ਜਿਹੀ ਕਰਦਾ, ਕਿਉਂਕਿ ਹਲੇ ਬੱਚਾ ਹੈ ਨਾ, ਸਮਝ ਘੱਟ ਆ। ਇਸ ਕਰਕੇ ਇਹਨੂੰ ਰੱਸਾ ਮੁੱਗ ਵਿੱਚ ਦੀ ਲੰਘਾ ਕੇ ਤੇ ਫਿਰ ਮਸਾਲਾ ਦੇਣ ਦੇ ਹਾਂ। ਮਸਾਲਾ ਦੇਣ ਦੇ ਵੀ ਜੀ ਬੜੇ ਫਾਇਦੇ ਹੁੰਦੇ ਜਾਨਵਰ ਨੂੰ, ਹਾਜ਼ਮਾ ਹੁਜ਼ਮਾ ਸੈੱਟ ਹੋ ਜਾਂਦਾ ਜਾਨਵਰ ਦਾ। ਬਾਕੀ ਇਹ ਆ ਵੀ ਮਸਾਲਾ ਜਿਹੜਾ ਬਾਜ਼ਾਰੋਂ ਮਿਲਦਾ, ਉਹ ਮਸਾਲਾ ਨਹੀਂ ਦੇਣਾ ਚਾਹੀਦਾ ਜੀ। ਮਸਾਲਾ ਆਪਦਾ ਘਰ ਦਾ ਤਿਆਰ ਕੀਤਾ ਹੋਵੇ ਤੇ ਵਧੀਆ ਹੁੰਦਾ। ਤੇ ਮਸਾਲੇ ਦੇ ਵਿੱਚ ਵੀ ਜੀ ਜਿਹੜੀਆਂ ਘਰ ਚੀਜ਼ਾਂ ਪੈ ਜਾਣੀਆਂ, ਉਹ ਬਾਜ਼ਾਰ ਵਾਲੇ ਨਹੀਂ ਪਾਉਂਦੇ। ਬਾਜ਼ਾਰ ਵਾਲਿਆਂ ਨੇ ਮਸਾਲੇ ਦੇ ਵਿੱਚ ਉਹ ਚੀਜ਼ਾਂ ਪਾਉਣੀਆਂ ਹੁੰਦੀਆਂ ਜਿਹੜੀਆਂ ਬਿਲਕੁਲ ਨਿਕੰਮੀਆਂ ਖਰਾਬ ਚੀਜ਼ਾਂ ਹੋਣ। ਤੇ ਜਿਹੜਾ ਆਪ ਵੀਰ ਜੀ ਤਿਆਰ ਕਰਨਾ ਹੁੰਦਾ ਮਸਾਲਾ, ਉਹ ਸਪੈਸ਼ਲ ਚੀਜ਼ਾਂ ਲਿਆ ਕੇ ਤਿਆਰ ਕਰੀਦਾ। ਪਤਾ ਹੁੰਦਾ ਕਿ ਅਸੀਂ ਆਪਦੇ ਜਾਨਵਰਾਂ ਨੂੰ ਦੇਣਾ ਆ, ਜਿਹੜੇ ਧੀਆਂ ਪੁੱਤਾਂ ਵਾਂਗੂ ਪਾਲੇ ਹੁੰਦੇ ਜਾਨਵਰ, ਫਿਰ ਤੁਹਾਨੂੰ ਪਤਾ ਉਹਨਾਂ ਨੂੰ ਮਸਾਲਾ, ਕੋਈ ਵੀ ਦਾਣਾ ਪਾਉਣਾ ਜਾਂ ਮਸਾਲਾ ਦੇਣਾ ਜਾਂ ਕੋਈ ਪੱਠਾ ਪਾਉਣਾ, ਉਹ ਆਪਾਂ ਵਧੀਆ ਹੀ ਪਾਵਾਂਗੇ। ਤੇ ਜਿਹੜਾ ਵੀਰ ਜੀ ਆਪਾਂ ਮੁੱਲ ਲਿਆ ਕੇ ਪਾਉਂਦੇ ਆਂ, ਉਹਦੇ ਵਿੱਚ ਪਤਾ ਹੀ ਨਹੀਂ ਉਹਨਾਂ ਨੇ ਕੀ ਕੁਛ ਰਲਾਇਆ ਹੁੰਦਾ, ਕੀ ਕੁਛ ਪਾਇਆ ਹੁੰਦਾ ਉਹਦੇ ਵਿੱਚ। ਇਸ ਕਰਕੇ ਜਿਹੜੇ ਬਾਹਰ ਵਾਲੇ ਮਸਾਲੇ ਆ, ਉਹਨਾਂ ਤੋਂ ਥੋੜ੍ਹਾ ਪਰਹੇਜ਼ ਹੀ ਕਰਨਾ ਚਾਹੀਦਾ, ਨਹੀਂ ਦੇਣੇ ਚਾਹੀਦੇ ਜਾਨਵਰਾਂ ਨੂੰ, ਕੋਈ ਪਤਾ ਨਹੀਂ ਉਹਦੇ ਵਿੱਚ ਕੀ ਪਾਇਆ ਹੋਵੇ। ਬਾਕੀ ਜੇ ਵੀਰ ਜੀ ਤੁਹਾਨੂੰ ਆਪਣੀ ਵੀਡੀਓ ਲੱਗਦੀ ਹੈ ਚੰਗੀ, ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ।